हम और तुम एक कमरे में बंद हों और चाबी खो जाए।
ਰਵੀ, ਤੁਸੀਂ ਐ ਨਾ ਕਰੋ, ਮੈਂ ਤੁਹਾਡੇ ਤੇ ਟਰਸਟ ਕੀਤਾ, ਮੈਨੂੰ ਜਾਣ ਦਿਓ ਪਲੀਜ਼।
ਉਹ ਖੜ ਜਾ, ਟਰੱਸਟ ਦੀ ਤਾਂ ਫਾਇਦਾ ਚੱਕੀ ਆ ਨਾ ਮੈਂ।
ਨਾ ਨਾ ਨਾ, ਪਲੀਜ਼ ਐ ਨਾ ਕਰੋ, ਮੈਨੂੰ ਜਾਣ ਦਿਓ, ਛੱਡੋ, ਛੱਡ ਨਹੀਂ।
ਤੂੰ ਸੱਚੀ ਆਪਦੀ ਸਹੇਲੀ ਕੋਲੋਂ ਆਈ ਐ?
ਨਹੀਂ, ਸਹੇਲੀ ਦੇ ਨਾ ਬॉयਫ੍ਰੈਂਡ ਕੋਲੋਂ ਆਈ ਹਾਂ। ਜਦੋਂ ਸਹੇਲੀ ਕੋਲੇ ਗਈ ਸੀ, ਸਹੇਲੀ ਕੋਲੋਂ ਹੀ ਆਉਂਗੀ ਨਾ।
ਤੇਰਾ ਫੋਨ ਕਿਉਂ ਬੰਦ ਸੀ ਫਿਰ?
ਮੇਰੇ ਫੋਨ ਦੀ ਨਾ ਬੈਟਰੀ ਡਾਊਨ ਹੋ ਗਈ ਸੀ, ਮੈਂ ਸੋਚਿਆ ਘਰੇ ਤਾਂ ਜਾ ਰਹੀ ਹਾਂ, ਜਾ ਕੇ ਚਾਰਜ ਲਾ ਲੂੰਗੀ। ਸੱਚ ਹਾਂ, ਮੈਂ ਤੁਹਾਡੇ ਲਈ ਇੱਕ ਸਰਪ੍ਰਾਈਜ਼ ਲੈ ਕੇ ਆਈ ਹਾਂ।
ਪਹਿਲਾਂ ਮੇਰੀ ਗੱਲ ਸੁਣ। ਦੇਖਿਆ ਟੋਨੀ, ਕਿਵੇਂ ਲੈ ਕੇ ਸਾਲਾ ਨਿਕਲ ਗਿਆ ਮੇਰੀ ਘਰ ਵਾਲੀ ਨੂੰ।
ਉਹ ਚੱਲ ਛੱਡ ਯਾਰ।
ਚੱਲ ਛੱਡ? ਓਏ ਆਹ ਕਿਹੋ ਜਿਹੀਆਂ ਗੱਲਾਂ ਕਰਦਾ ਤੂੰ? ਉਹ ਸਾਲਾ ਲੈ ਕੇ ਵਗ ਗਿਆ ਤੇ ਤੂੰ ਮੈਨੂੰ ਕਹਿੰਦਾ ਛੱਡ ਯਾਰ।
ਉਹ ਰਿਲੈਕਸ, ਠੰਡਾ ਹੋ ਜਾ, ਚੱਲ ਆਪਾਂ ਚੱਲਦੇ ਆਂ।
ਇਹਨੂੰ ਨਹੀਂ ਛੱਡਣਾ, ਕੋਈ ਨਹੀਂ, ਦੇਖਦੇ ਆਂ।
ਚੱਲ ਆ ਚੱਲੀਏ।
ਨੇਹਾ, ਨੇਹਾ, ਮੈਂ ਤੈਨੂੰ ਬੁਲਾ ਰਹੀ ਹਾਂ, ਨੇਹਾ।
ਨੇਹਾ।
ਹਾਂ ਹਾਂ ਡਿੰਪਲ।
ਕਿਵੇਂ ਭੱਜੀ ਕਾਹਤੋਂ ਜਾਨੀ ਆ, ਕਿਵੇਂ ਆ?
ਨਹੀਂ, ਮੈਨੂੰ ਪਤਾ ਨਹੀਂ ਲੱਗਿਆ ਤੁਸੀਂ।
ਅੱਛਾ ਅੱਛਾ, ਕਿੱਧਰ ਜਾ ਰਹੀ ਸੀ?
ਹਾਂ, ਕਿਵੇਂ ਰੋਕਿਆ? ਕਿਉਂ, ਕੰਮ ਜਾ ਰਹੀ ਸੀ ਮੈਂ ਤਾਂ।
ਅੱਛਾ, ਬਸ ਵੈਸੇ ਪੁੱਛਿਆ ਸੀਗਾ।
ਅੱਛਾ, ਹੋਰ ਠੀਕ ਆ?
ਹਾਂ, ਮੈਂ ਠੀਕ ਆ।
ਚੱਲ ਠੀਕ ਆ।
ਕੋਈ ਜ਼ਰੂਰੀ ਕੰਮ ਜਾ ਰਹੀ ਸੀਗੀ?
ਹਾਂ, ਕਿਉਂ?
ਨਹੀਂ, ਵੈਸੇ ਪੁੱਛ ਰਹੀ ਸੀਗੀ। ਮੈਨੂੰ ਐ ਸੀ ਕਿ ਮੇਰੇ ਨਾਲ ਚੱਲੇਂਗੀ ਮਾਰਕੀਟ ਤੱਕ?
ਨਹੀਂ, ਅੱਜ ਨਾ ਮੈਂ ਜ਼ਰੂਰੀ ਕੰਮ ਜਾਣਾ, ਤਾਂ ਕਰਕੇ ਮੇਰੇ ਕੋਲ ਟਾਈਮ ਨਹੀਂ ਹੈਗਾ। ਕੋਈ ਨਹੀਂ, ਕਿਸੇ ਹੋਰ ਦਿਨ।
ਹਾਂ, ਆਪਣੀ ਫਰੈਂਡ ਨਾਲ ਜਾ ਰਹੀ ਹਾਂ?
ਕਿਉਂ, ਮੈਨੂੰ ਸਮਝ ਨਹੀਂ ਆ ਰਹੀ, ਤੂੰ ਇੰਟਰਫੇਅਰ ਕਿਉਂ ਕਰ ਰਹੀ ਹੈ ਇੰਨਾ ਕਿ ਕਿੱਥੇ ਜਾ ਰਹੀ ਹਾਂ, ਕਿਉਂ ਜਾ ਰਹੀ ਹਾਂ, ਕਿਹਦੇ ਨਾਲ ਜਾ ਰਹੀ ਹਾਂ, ਵਾਈ?
ਨਹੀਂ ਨਹੀਂ, ਐਕਚੁਅਲੀ ਮੈਂ ਤਾਂ ਬਸ ਤੈਨੂੰ ਵੈਸੇ ਹੀ ਪੁੱਛ ਲਿਆ, ਇੱਕ ਦੋਸਤ ਹੋਣ ਦੇ ਨਾਤੇ। ਤੂੰ ਸਮਝ ਸਕਦੀ ਹੈ ਨਾ।
ਹਾਂ, ਸਮਝਦੀ ਹਾਂ, ਅਨਮੋਲ ਵੀ ਤੇਰਾ ਦੋਸਤ ਹੀ ਸੀ ਤਾਂ ਕਰਕੇ, ਹਨਾ?
ਦੋਸਤ ਸੀ ਨਹੀਂ, ਦੋਸਤ ਹੈ ਹਜੇ ਵੀ, ਔਰ ਮੈਂ ਆਪਦੀ ਦੋਸਤੀ ਨੂੰ ਪੂਰਾ ਸਹੀ ਤਰੀਕੇ ਨਾਲ ਨਿਭਾ ਰਹੀ ਹਾਂ।
ਹਾਂ, ਉਹ ਤਾਂ
ਕਿਉਂਕਿ ਲੋਕ ਅੱਜ ਕੱਲ੍ਹ ਪਿਆਰ ਕਰਕੇ ਭੁੱਲ ਜਾਂਦੇ ਨੇ ਕਿ ਕਿਸੇ ਨਾਲ ਪਿਆਰ ਕਿੱਦਾਂ ਨਿਭਾਈਦਾ ਹੈ।
ਤੈਨੂੰ ਪਤਾ ਡਿੰਪਲ, ਲੋਕਾਂ ਨੂੰ ਨਾ ਮੇਰੇ ਭੂਤ ਬੜੇ ਦਿਖਣ ਲੱਗ ਗਏ। ਕਦੇ ਬਠਿੰਡੇ 'ਚ ਦਿਖਦੇ ਨੇ, ਕਦੇ ਉਹਨਾਂ ਨੂੰ ਹੋਟਲ 'ਚ ਮੇਰੇ ਭੂਤ ਦਿਖਦੇ ਨੇ। ਪਤਾ ਨਹੀਂ ਕੀ ਹੋ ਗਿਆ, ਸਾਰਾ ਦਿਨ ਉਹਨਾਂ ਦਾ ਧਿਆਨ ਮੇਰੇ 'ਚ ਹੀ ਹੁੰਦਾ।
ਅਸਲ 'ਚ ਪਤਾ ਕੀ ਹੈ ਨੇਹਾ, ਲੋਕਾਂ ਨੂੰ ਭੂਤ ਨਹੀਂ ਦਿਖਦੇ, ਲੋਕਾਂ ਨੂੰ ਸੱਚਾਈ ਦਿਖਣੀ ਸ਼ੁਰੂ ਹੋ ਗਈ ਹੈ।
ਸੱਚਾਈ? ਕਿਹੜੀ ਸੱਚਾਈ ਦੀ ਗੱਲ ਕਰਦੀ ਹੈ ਤੂੰ?
ਤੂੰ ਕਿਉਂ ਧੋਖਾ ਦੇ ਰਹੀ ਹੈ ਅਨਮੋਲ ਨੂੰ?
ਤੈਨੂੰ ਬੜਾ ਫੀਲ ਹੋ ਰਿਹਾ, ਧੋਖਾ ਚਾਹੇ ਮੈਂ ਦੇ ਰਹੀ ਹਾਂ, ਪਰ ਤੈਨੂੰ ਇਹਦੇ 'ਚ ਕੀ ਪ੍ਰੋਬਲਮ ਹੈ? ਤੇਰਾ ਤਾਂ ਉਹ ਦੋਸਤ ਹੈ ਨਾ, ਤੇ ਫਿਰ ਦੋਸਤੀ ਤੱਕ ਰੱਖ ਉਹਦੇ ਨਾਲ। ਲੱਗ ਗਿਆ ਪਤਾ?
ਦੇਖ ਨੇਹਾ, ਬੇਸ਼ੱਕ ਉਹ ਮੇਰਾ ਦੋਸਤ ਹੈ, ਪਰ ਮੈਂ ਉਹਦੇ ਨਾਲ ਕਸਮਾਂ ਖਾਧੀਆਂ ਸੀ ਕਿ ਹਰ ਦੁੱਖ ਸੁੱਖ ਦੇ ਵਿੱਚ ਮੈਂ ਉਹਦੇ ਨਾਲ ਖੜਾਂਗੀ, ਤੇ ਉਹਨੇ ਅੱਜ ਤੱਕ ਜਦੋਂ ਵੀ ਤੇਰੀ ਗੱਲ ਕੀਤੀ ਹੈ ਨਾ, ਉਹਨੇ ਤੇਰੀ ਬਹੁਤ ਤਾਰੀਫ ਕੀਤੀ ਹੈ ਵੀ ਤੂੰ ਇੱਕ ਬਹੁਤ ਸਹੀ ਕੁੜੀ ਆ। ਤੂੰ ਉਹਦੇ ਨਾਲ ਏਦਾਂ ਕਿਉਂ ਧੋਖਾ ਕਰਦੀ ਹੈ ਨੇਹਾ? ਤੂੰ ਸੱਚ ਬੋਲ, ਉਹਦੇ ਹੋਟਲ 'ਚ ਤੂੰ ਹੀ ਸੀ ਨਾ ਨੇਹਾ? ਮੇਰੀਆਂ ਅੱਖਾਂ ਧੋਖਾ ਨਹੀਂ ਖਾ ਸਕਦੀਆਂ ਨੇਹਾ।
ਓ ਪਲੀਜ਼, ਹੱਦ ਹੋਈ ਪਈ ਹੈ ਤੇਰੇ ਵਾਲੀ। ਜਦ ਮੈਂ ਹੈ ਹੀ ਨਹੀਂ ਸੀ ਫਿਰ ਮੈਂ ਕਿਵੇਂ ਮੰਨ ਲਾਂ? ਨਾਲੇ ਮੈਨੂੰ ਨਾ ਇੱਕ ਗੱਲ ਦਾ ਤਾਂ ਪਤਾ, ਅਨਮੋਲ ਤੇ ਮੇਰੀ ਲਾਈਫ ਦੇ ਵਿੱਚ ਇਹ ਜੋ ਕੁਝ ਵੀ ਹੋ ਰਿਹਾ ਨਾ, ਇਹ ਸਭ ਕੁਝ ਤੂੰ ਕਰਾ ਰਹੀ ਹੈ।
ਨੇਹਾ,
ਤੇ ਪਲੀਜ਼ ਸਾਡੀ ਦੋਨਾਂ ਦੀ ਲਾਈਫ ਤੋਂ ਨਾ ਦੂਰ ਰਹਿ, ਧੱਕੇ ਨਾਲ ਹੀ ਸਾਡੀ ਜ਼ਿੰਦਗੀ 'ਚ ਵੜੀ ਜਾਂਦੀ ਆ।
ਨੇਹਾ ਮੇਰੀ ਗੱਲ ਸੁਣ ਪਲੀਜ਼, ਗੱਲ ਸੁਣ ਪਹਿਲਾਂ ਮੇਰੀ। ਮੈਂ ਤੇਰੀ ਔਰ ਉਹਦੀ ਲਾਈਫ ਤੋਂ ਕੁਝ ਨਹੀਂ ਲੈਣਾ, ਇੱਕ ਦੋਸਤ ਹੋਣ ਦੇ ਨਾਤੇ ਸਭ ਕੁਝ ਕਰ ਰਹੀ ਹਾਂ। ਔਰ ਵੈਸੇ ਵੀ ਮੈਨੂੰ ਨਹੀਂ ਸੀ ਪਤਾ ਕਿ ਤੂੰ ਉਹਦੇ ਨੂੰ ਝੂਠ ਬੋਲ ਕੇ ਗਈ ਆ।
ਮੈਂ ਕਿਤੇ ਝੂਠ ਬੋਲ ਕੇ ਨਹੀਂ ਗਈ। ਤੂੰ ਫਾਲਤੂ ਦਾ ਕਿਉਂ ਸਾਡੇ 'ਚ ਲੜਾਈ ਪਵਾ ਰਹੀ ਆ? ਜਦੋਂ ਅਨਮੋਲ ਦਾ ਮੇਰਾ ਰਿਸ਼ਤਾ ਵਧੀਆ ਚੱਲ ਹੀ ਰਿਹਾ, ਫਿਰ ਤੂੰ ਵਿੱਚ ਇੰਟਰਫੇਅਰ ਕਿਉਂ ਕਰ ਰਹੀ ਆ?
ਰਿਸ਼ਤਾ ਸਹੀ ਨਹੀਂ ਚੱਲ ਰਿਹਾ।
ਤੈਨੂੰ ਕੁਝ ਜ਼ਿਆਦਾ ਹੀ ਪਤਾ ਹੈ।
ਉਹ ਮੁੰਡਾ ਤੇਰੇ ਪਿੱਛੇ ਰੋਂਦਾ ਆ ਕਿ ਤੂੰ ਉਹਨੂੰ ਧੋਖਾ ਦੇ ਰਹੀ ਆ, ਔਰ ਉਹ ਵੀ ਸਾਫ਼।
ਇਹ ਧੋਖੇ ਵਾਲੀ ਜੋ ਤੂੜੀ ਹੈ ਨਾ, ਇਹ ਦਿਮਾਗ 'ਚ ਉਹਦੇ ਤੂੰ ਭਰ ਰਹੀ ਆ। ਉਹਨੂੰ ਤਾਂ ਇਹ ਚੀਜ਼ ਦਾ ਕੁਝ ਪਤਾ ਹੀ ਨਹੀਂ। ਪਰ ਤੂੰ ਤਾਂ ਪੂਰੀ ਰੱਟ ਲਾ ਰੱਖੀ ਹੈ ਨਾ ਕਿ ਤੂੰ ਸਾਡਾ ਰਿਸ਼ਤਾ ਦੋਨਾਂ ਦਾ ਜੁੜਿਆ ਰਹਿਣ ਹੀ ਨਹੀਂ ਦੇਣਾ, ਤੂੰ ਤਾਂ ਤੋੜਨਾ ਹੈ।
ਨੇਹਾ, ਮੈਂ ਤਾਂ ਚਾਹੁੰਦੀ ਹਾਂ ਕਿ ਤੇਰਾ ਰਿਸ਼ਤਾ ਜੁੜਿਆ ਰਹੇ, ਪਰ ਤੂੰ ਘੱਟੋ ਘੱਟ ਉਹਦੇ ਨਾਲ ਸਹੀ ਤਾਂ ਚੱਲ।
ਮੈਂ ਆਪਦੀ ਜਗ੍ਹਾ ਤੇ ਬਿਲਕੁਲ ਸਹੀ ਹਾਂ।
ਜਿਹੜੇ ਰਾਹ ਤੇ ਤੂੰ ਚੱਲ ਰਹੀ ਹੈ ਨੇਹਾ, ਇਹ ਰਾਹ ਇੱਕ ਦਿਨ ਤੈਨੂੰ ਖਤਮ ਕਰ ਦੂਗਾ। ਦੋ ਬੈੜੀਆਂ 'ਚ ਪੈਰ ਰੱਖਣ ਵਾਲਾ ਬੰਦਾ ਹਮੇਸ਼ਾ ਡੁੱਬਦਾ ਆ, ਇਹ ਗੱਲ ਯਾਦ ਰੱਖੀ।
ਮੈਨੂੰ ਪਤਾ ਹੈ, ਮੈਂ ਸਿਰਫ ਅਨਮੋਲ ਨੂੰ ਪਿਆਰ ਕਰਦੀ ਹਾਂ, ਤੇ ਤੂੰ ਉਹਦੇ ਦਿਮਾਗ ਦੇ ਵਿੱਚ ਜੋ ਕੁਛ ਵਾੜਨਾ ਵਾੜੀ ਚੱਲ।
ਫਿਰ ਜੇ ਤੂੰ ਅਨਮੋਲ ਨੂੰ ਪਿਆਰ ਕਰਦੀ ਆ ਤੇ ਹੋਟਲ 'ਚ ਉਦੋਂ ਤੂੰ ਕਿਹਦੇ ਨਾਲ ਸੀ? ਇਸ ਗੱਲ ਦਾ ਜਵਾਬ ਦੇ।
ਇਹ ਸਭ ਉਹਨੂੰ ਤੂੰ ਕਿਹਾ, ਪਰ ਅਨਮੋਲ ਨੂੰ ਮੇਰੇ ਤੇ ਪੂਰਾ ਯਕੀਨ ਤੇ ਮੈਨੂੰ ਪਤਾ ਤੇਰੇ ਤੇ ਉਹ ਯਕੀਨ ਨਹੀਂ ਕਰੂਗਾ। ਹਾਂ, ਤੂੰ ਤਾਂ ਉਹਨੂੰ ਪੂਰੀਆਂ ਉਂਗਲਾਂ ਲਾ ਕੇ ਭੇਜਿਆ ਸੀ ਤੇ ਉਹ ਮੈਨੂੰ ਵੀ ਆ ਕੇ ਐਂ ਬੋਲਿਆ ਸੀ, ਹਾਂ ਤੂੰ ਹੋਟਲ ਦੇ ਵਿੱਚ ਸੀ, ਪਰ ਮੇਰਾ ਪਿਆਰ ਇੰਨਾ ਕੱਚਾ ਨਹੀਂ ਹੈਗਾ, ਉਹਨੇ ਮੇਰੇ ਤੇ ਯਕੀਨ ਕਰ ਲਿਆ।
ਅਕਸਰ ਇਦਾਂ ਹੀ ਹੁੰਦਾ ਨੇਹਾ, ਜਿਹੜੇ ਲੋਕ ਤਾਂ ਪਿਆਰ ਕਰਦੇ ਨੇ ਨਾ, ਉਹਨਾਂ ਨੂੰ ਹਮੇਸ਼ਾ ਠੁਕਰਾਇਆ ਜਾਂਦਾ ਹੈ।
ਤੇਰਾ ਮਤਲਬ ਕੀ ਹੈ?
ਤੇ ਜਿਹੜੇ ਪਿਆਰ ਨਹੀਂ ਕਰਦੇ, ਉਹਨਾਂ ਨੂੰ ਹਮੇਸ਼ਾ ਮੁੰਡੇ ਇਹੋ ਜਿਹੇ ਮਿਲਦੇ ਨੇ ਜਿਹੜੇ ਉਹਨਾਂ ਨੂੰ ਸੱਚਾ ਪਿਆਰ ਕਰਨ।
ਤੇਰਾ ਮਤਲਬ, ਇੱਕ ਮਿੰਟ, ਤੇਰਾ ਮਤਲਬ ਇਹ ਆ ਕਿ ਤੂੰ ਵੀ ਅਨਮੋਲ ਨੂੰ ਪਿਆਰ ਕਰਦੀ ਆ?
ਕਦੇ ਵੀ ਨਹੀਂ, ਕਦੇ ਵੀ ਨਹੀਂ।
ਤਾਂ ਹੀ ਤੈਨੂੰ
ਮੈਂ ਕਦੇ ਵੀ ਉਹਦੇ ਬਾਰੇ ਇਹ ਸਭ ਨਹੀਂ ਸੋਚਿਆ। ਉਹ ਸਿਰਫ ਇੱਕ ਮੇਰਾ ਦੋਸਤ ਹੈ ਤੇ ਹਮੇਸ਼ਾ ਦੋਸਤ ਰਹੇਗਾ, ਕਿਉਂਕਿ ਉਹ ਪਿਆਰ ਤੈਨੂੰ ਕਰਦਾ ਆ ਤੇ ਤੂੰ ਉਹਨੂੰ ਪਿਆਰ ਕਰਦੀ ਆ। ਬਸ ਬਸ, ਮੈਂ ਤੈਨੂੰ ਇੱਕੋ ਗੱਲ ਕਹਿਣਾ ਚਾਹੁੰਦੀ ਸੀਗੀ।
ਡਿੰਪਲ, ਤੇਰੇ ਚਿਹਰੇ ਤੋਂ ਸਾਫ਼ ਪਤਾ ਲੱਗਦਾ ਕਿ ਜੇ ਅਨਮੋਲ ਮੇਰੇ ਨਾਲ ਰਹਿ ਰਿਹਾ ਨਾ ਤੇ ਤੈਨੂੰ ਬੜੀ ਤਕਲੀਫ ਹੁੰਦੀ ਹੈ। ਪਰ ਇੱਕ ਗੱਲ, ਮੈਨੂੰ ਇਹ ਚੀਜ਼ ਨਾਲ ਨਾ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਅਨਮੋਲ ਸਿਰਫ ਮੈਨੂੰ ਪਿਆਰ ਕਰਦਾ ਹੈ, ਤੈਨੂੰ ਨਹੀਂ, ਤੇ ਉਹ ਹਮੇਸ਼ਾ ਮੈਨੂੰ ਹੀ ਪਿਆਰ ਕਰੂਗਾ। ਆਪਦੇ ਦਿਮਾਗ 'ਚੋਂ ਨਾ ਇਹ ਵਹਿਮ ਕੱਢ ਦੇ ਕਿ ਉਹ ਤੇਰੇ ਕੋਲੇ ਕਦੇ ਵੀ ਆਊਗਾ। ਲੱਗ ਗਿਆ ਪਤਾ? ਇਸ ਤੋਂ ਬੈਟਰ ਹੈ ਕਿ ਤੂੰ ਸਾਡੀ ਲਾਈਫ ਤੋਂ ਥੋੜਾ ਜਿਹਾ ਦੂਰ ਰਹਿ। ਚੱਲ ਠੀਕ ਆ, ਮੈਂ ਲੇਟ ਹੋ ਰਹੀ ਹਾਂ, ਚੱਲਦੀ ਹਾਂ, ਬਾਏ ਬਾਏ।
ਸਹੀ ਕਿਹਾ ਤੂੰ, ਉਹ ਸਿਰਫ ਤੈਨੂੰ ਪਿਆਰ ਕਰਦਾ ਤੇ ਮੇਰੀ ਗੱਲ ਤੇ ਕਦੇ ਯਕੀਨ ਨਹੀਂ ਕਰੇਗਾ। ਔਰ ਇਹੀ ਗਲਤੀ ਉਹ ਕਰ ਬੈਠਾ। ਅਕਸਰ ਇਸ ਦੁਨੀਆ 'ਚ ਹੁੰਦਾ ਹੀ ਇਦਾਂ ਆ, ਜਿਹੜੀ ਕੁੜੀਆਂ ਤਾਂ ਮੁੰਡਿਆਂ ਨੂੰ ਬਹੁਤ ਪਿਆਰ ਕਰਦੀਆਂ ਨੇ ਨਾ, ਉਹਨਾਂ ਨੂੰ ਮੁੰਡੇ ਤਾਂ ਕੁਝ ਸਮਝਦੇ ਹੀ ਨਹੀਂ, ਤੇ ਜਿਹੜੀਆਂ ਕੁੜੀਆਂ ਉਹਨਾਂ ਨੂੰ ਧੋਖਾ ਦਿੰਦੇ ਨੇ, ਉਹਨਾਂ ਨਾਲ ਤਾਂ ਇਹ ਵਿਆਹ ਕਰਾਉਣ ਤੱਕ ਜਾਂਦੇ ਨੇ। ਧੋਖੇ ਨਾਲ ਧੋਖਾ ਹੀ ਸਹੀ, ਪਰ ਮੈਂ ਅੱਜ ਵੀ ਨਹੀਂ ਚਾਹੁੰਦੀ ਕਿ ਤੂੰ ਅਨਮੋਲ ਨੂੰ ਧੋਖਾ ਦੇ, ਕਿਉਂਕਿ ਉਹ ਮੁੰਡਾ ਬਹੁਤ ਸਹੀ ਹੈ ਨੇਹਾ ਤੇਰੇ ਵਾਸਤੇ, ਪਰ ਤੂੰ ਉਹਦੇ ਨਾਲ ਗਲਤ ਕਰ ਰਹੀ ਹੈ, ਗਲਤ ਕਰ ਰਹੀ ਹੈ ਤੂੰ ਉਹਦੇ ਨਾਲ। ਹਰ ਇੱਕ ਦਿਨ ਤੂੰ ਬਹੁਤ ਪਛਤਾਏਂਗੀ।
ਇਹ ਮੈਨੂੰ ਗੱਲੀ ਬਾਤੀ ਕਿੰਨਾ ਕੁਛ ਹੀ ਕਹਿ ਗਈ, ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਇਹਦਾ ਇਹ ਸਭ ਕਹਿਣ ਦਾ ਮਕਸਦ ਕੀ ਸੀ? ਕਿਤੇ ਇਹ ਅਨਮੋਲ ਨੂੰ, ਨਹੀਂ ਨਹੀਂ, ਅਨਮੋਲ ਦੀ ਇੰਨੀ ਗੰਦੀ ਚੋਇਸ ਨਹੀਂ ਹੋ ਸਕਦੀ। ਅਨਮੋਲ ਇਹਨੂੰ ਤਾਂ ਪਿਆਰ ਨਹੀਂ ਕਰ ਸਕਦਾ। ਸ਼ਾਇਦ ਇਹ ਸਾਨੂੰ ਦੋਨਾਂ ਨੂੰ ਵੱਖ ਕਰਨਾ ਚਾਹੁੰਦੀ ਹੈ, ਤਾਂ ਹੀ ਅਨਮੋਲ ਨੂੰ ਭੜਕਾਉਂਦੀ ਹੈ। ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਇਹਨੇ ਬਠਿੰਡੇ ਮੈਨੂੰ ਦੇਖ ਕਿਵੇਂ ਲਿਆ?
ਹਲੇ ਇਹ ਨਹੀਂ ਪਤਾ ਕਿ ਇਹ ਅਨਮੋਲ ਨੂੰ ਹੋਰ ਕਿੰਨਾ ਕੁ ਕੁਛ ਕਹਿ ਰਹੀ ਹੋਊਗੀ। ਮੈਨੂੰ ਹੀ ਕੁਛ ਕਰਨਾ ਪਊਗਾ, ਮੈਨੂੰ ਹੀ ਅਨਮੋਲ ਨੂੰ ਪੱਟੀ ਪੜਾਉਣੀ ਪਊਗੀ ਕਿ ਡਿੰਪਲ ਤੋਂ ਤੂੰ ਦੂਰ ਰਿਹਾ ਕਰ, ਇਹ ਵਧੀਆ ਕੁੜੀ ਨਹੀਂ ਹੈਗੀ। ਪਰ ਜੇ ਅਨਮੋਲ ਨਾ ਮੰਨਿਆ, ਸਾਡਾ ਤਾਂ ਰਿਸ਼ਤਾ ਹੀ ਟੁੱਟ ਜਾਊਗਾ। ਕੀ ਕਰਾਂ, ਕੁਛ ਤਾਂ ਸੋਚਣਾ ਹੀ ਪੈਣਾ ਨੇਹਾ, ਨਹੀਂ ਇਹ ਚੁੜੇਲ ਤਾਂ ਮਗਰੀ ਪੈ ਗਈ, ਹੋਰ ਹੀ ਨਾ ਕੋਈ ਆਫਤ ਲਿਆ ਦੇ ਗਲ ਪਾ ਦੇ ਮੇਰੇ। ਕੋਈ ਨਹੀਂ, ਆ ਜਾਣ ਦੇ ਅਨਮੋਲ ਨੂੰ, ਇਹਦੇ ਬਾਰੇ ਕੁਛ ਨਾ ਕੁਛ ਕਹਿ ਕੇ ਨਾ ਇਹਨਾਂ 'ਚ ਪਵਾੜ ਪਾਉਣਾ ਪਊ, ਫੇਰ ਕਹਾਣੀ ਸਹੀ ਹੋਊਗੀ, ਨਹੀਂ ਤਾਂ ਸਾਰਾ ਕੁਛ ਹੀ ਪੁੱਠਾ ਪੈ ਜਾਊਗਾ। ਦਿਮਾਗ ਖਰਾਬ ਕਰਕੇ ਰੱਖਤਾ।
ਨੇਹਾ, ਨੇਹਾ।
ਹਾਂਜੀ।
ਉਹ ਮੈਂ ਤੈਨੂੰ ਐਂ ਕਹਿੰਦਾ ਸੀ, ਆਫਿਸ ਜਾਂਦਾ ਸੀਗਾ ਮੈਂ।
ਅਨਮੋਲ, ਅੱਜ ਮੈਨੂੰ ਲੱਗਦਾ ਤੁਸੀਂ ਪਹਿਲੀ ਵਾਰ ਆਫਿਸ ਜਾਣ ਲੱਗੇ ਨਾ ਕੁਛ ਭੁੱਲ ਰਹੇ ਹੋ।
ਭੁੱਲ ਰਿਹਾ ਕੀ?
ਮੇਰੀ ਮਜ਼ਦੂਰੀ।
ਕੋਈ ਗੱਲ ਨਹੀਂ, ਚੱਲ ਠੀਕ ਆ, ਮੈਂ ਚੱਲਿਆ, ਠੀਕ ਆ।
ਹਾਂ, ਤੇ ਇੱਕ ਮਿੰਟ ਮੇਰੀ ਗੱਲ ਸੁਣਿਓ, ਉਹ ਵਰਮਾ ਅੰਕਲ ਦਾ ਫੋਨ ਆਇਆ ਸੀ, ਅੱਜ ਨਾ ਉਹਨਾਂ ਦੇ ਘਰੇ ਪਾਰਟੀ ਆ ਤੇ ਆਪਾਂ ਜਾਣਾ ਗਾ, ਤਿੰਨ ਚਾਰ ਵਾਰ ਫੋਨ ਵੀ ਆ ਗਿਆ ਉਹਨਾਂ ਦਾ।
ਉਹ ਯਾਰ ਜੇ ਟਾਈਮ ਲੱਗਿਆ ਤਾਂ ਮੈਂ ਆ ਜਾਊਂ, ਤੈਨੂੰ ਪਤਾ ਆਫਿਸ 'ਚ ਕੰਮ ਵਾਲਾ ਹੁੰਦਾ।
ਚਲ ਠੀਕ ਆ।
ਹਾਂ ਠੀਕ।
ਹੈਲੋ, ਹਾਂਜੀ, ਤੁਸੀਂ ਇਸ ਤਰ੍ਹਾਂ ਫੋਨ ਨਾ ਕਰਿਆ ਕਰੋ। ਨਹੀਂ, ਹੁਣੇ ਆਫਿਸ ਗਏ ਨੇ। ਮੈਨੂੰ ਲੱਗਦਾ ਨਾ ਅਨਮੋਲ ਨੂੰ ਆਪਣੇ ਤੇ ਸ਼ੱਕ ਹੋ ਗਿਆ। ਆਪਾਂ ਹੁਣ ਨਾ ਥੋੜ੍ਹੇ ਦਿਨ ਮਿਲਦੇ ਨਹੀਂ ਹੈਗੇ। ਉਹ ਤਾਂ ਠੀਕ ਆ, ਪਰ ਇਹ ਪੋਸੀਬਲ ਨਹੀਂ ਹੈਗਾ। ਚੱਲ ਕੋਈ ਨਹੀਂ, ਅੱਜ ਸ਼ਾਮ ਨੂੰ ਨਾ ਅਨਮੋਲ ਨੇ ਤੇ ਮੈਂ ਪਾਰਟੀ ਤੇ ਜਾਣਾ ਗਾ, ਤੇ ਮੈਂ ਕਿਸੇ ਬਹਾਨੇ ਨਾਲ ਨਾ ਤੁਹਾਡੇ ਕੋਲੇ ਆ ਜਾਊਂਗੀ, ਪਰ ਇੱਥੇ ਨਹੀਂ, ਆਪਾਂ ਖੰਡਰ 'ਚ ਮਿਲਦੇ ਹਾਂ। ਠੀਕ ਆ।
ਕਿਉਂ, ਆਪਦੇ ਆਸ਼ਕ ਦੀ ਜਗ੍ਹਾ ਤੇ ਆਪਦੇ ਘਰ ਵਾਲੇ ਨੂੰ ਦੇਖ ਕੇ ਚੰਗਾ ਨਹੀਂ ਨਾ ਲੱਗਿਆ? ਉਹ ਸੋਚਦੀ ਤਾਂ ਤੂੰ ਹੋਣੀ ਆ ਵੀ ਜਾਂਦੀ ਆਪਦੇ ਆਸ਼ਕ ਦੇ ਗਲ ਲੱਗ ਜੂੰਗੀ, ਪਰ ਕੀ ਕਰਾਂ, ਮੈਂ ਤਾਂ ਤੇਰਾ ਮਜ਼ੇ ਕਿਰਕਰਾ ਕਰਤਾ ਸਾਰਾ।
ਅਨਮੋਲ!
ਚਲਾਣਾ, ਤੇਰੀ ਅਸਲੀਅਤ ਨਾ ਬਹੁਤ ਟਾਈਮ ਪਹਿਲੇ ਹੀ ਮੇਰੇ ਸਾਹਮਣੇ ਆ ਗਈ ਸੀ, ਪਰ ਮੈਂ ਚੁੱਪ ਸੀ ਵੀ ਚੱਲ ਕੋਈ ਨਹੀਂ, ਇਹਨੂੰ ਰੰਗੇ ਹੱਥੀ ਫੜੂੰ ਤੋਂ। ਦੱਸ ਮੈਨੂੰ, ਕੌਣ ਆ ਕਮੀਨਾ ਜਿਹਦੇ ਕਰਕੇ ਮੇਰੀਆਂ ਅੱਖਾਂ 'ਚ ਘੱਟਾ ਪਾ ਕੇ ਆਏਂਗੀ?
ਕੋਈ ਨਹੀਂ ਹੈਗਾ।
ਝੂਠ ਨਾ ਬੋਲ, ਪਹਿਲਾਂ ਬਥੇਰੇ ਝੂਠ ਬੋਲਿਆ, ਉਦੋਂ ਤੂੰ ਬਚਦੀ ਰਹੀ ਆ। ਕਦੇ ਕਹਿ ਦਿੰਦੀ ਸੀ ਮੈਂ ਸ਼ਾਪਿੰਗ ਜਾਣਾ, ਮੈਂ ਆਪਦੀ ਸਹੇਲੀ ਕੋਲ ਜਾਣਾ। ਉਹ ਕਿਉਂ ਝੂਠ ਬੋਲਦੀ ਸੀ ਤੂੰ ਮੈਨੂੰ, ਹੁਣ ਦੱਸ।
ਕੋਈ ਨਹੀਂ, ਟਾਈਮ ਆਉਣ ਤੇ ਨਾ ਮੈਂ ਸਭ ਕੁਝ ਦੱਸ ਦੂੰਗੀ।
ਕੀ ਦੱਸ ਦੇਂਗੀ? ਕੀ ਦੱਸ ਦੇਂਗੀ ਟਾਈਮ ਆਉਣ ਤੇ?
ਪਰ ਉਦੋਂ ਤੱਕ ਮੈਂ... ਅਨਮੋਲ, ਅਨਮੋਲ, ਨਹੀਂ, ਅਨਮੋਲ।
ਹੁਣ ਨਹੀਂ।
ਆਪਾਂ ਸਵੇਰ ਗੱਲ ਕਰਦੇ ਆ।
ਸੁਬਾ? ਉਹ ਮੇਰੀ ਸੁਬਾ ਨਹੀਂ ਹੋਣੀ, ਪਰ ਤੇਰੀ ਜ਼ਿੰਦਗੀ 'ਚ ਨਾ ਮੈਂ ਨੇਰ ਕਰ ਦੂੰ, ਜਮਾ ਨੇਰ। ਇਹ ਤੂੰ ਗੱਲ ਯਾਦ ਰੱਖੀ।
ਅਨਮੋਲ!
ਗੇਟ ਖੋਲ, ਉਹ ਗੇਟ ਖੋਲ ਦੇ। ਵਧੀਆ ਰਹੇਂਗੀ, ਗੇਟ ਖੋਲ ਦੇ ਨੇਹਾ। ਕਿੰਨਾ ਕੁ ਚਿਰ ਨਹੀਂ ਗੇਟ ਖੋਲਦੀ? ਇੱਕ ਦਿਨ, ਦੋ ਦਿਨ, ਚਾਰ ਦਿਨ, ਦੱਸੀ। ਕੋਈ ਨਹੀਂ, ਨਾ ਖੋਲ ਗੇਟ। ਗੇਟ ਤਾਂ ਮੈਂ ਖੁਲਾ ਕੇ ਛੱਡੂ, ਤੇ ਜਿੱਦੇ ਇਹ ਗੇਟ ਖੁੱਲ ਗਿਆ ਨਾ, ਉਹਦੇ ਦੇਖੀ ਚੱਲ ਵੀ ਤੇਰੇ ਨਾਲ ਬਣਦਾ ਕੀ ਹੈ। ਕੋਈ ਨਹੀਂ, ਆ ਬੈਠਾ ਮੈਂ ਵੀ, ਨਾ ਖੋਲ ਗੇਟ। ਮੈਂ ਵੀ ਦੇਖਦਾ ਕਿੰਨਾ ਕੁ ਚਿਰ ਨਹੀਂ ਤੂੰ ਗੇਟ ਖੋਲਦੀ। ਨੇਹਾ, ਤੂੰ ਚੰਗੀ ਨਹੀਂ ਕੀਤੀ ਮੇਰੇ ਨਾਲ। ਆਪਦੇ ਘਰ ਵਾਲੇ ਨੂੰ ਧੋਖਾ ਦਿੰਨੀ ਆ ਤੂੰ, ਆਪਦੇ ਆਸ਼ਕ ਨੂੰ ਮਿਲਣ ਆਉਣੀ ਆ ਤੂੰ ਇੱਥੇ। ਕੋਈ ਨਹੀਂ, ਮੈਂ ਵੀ ਦੇਖਦਾ ਵੀ ਹੁਣ ਤੂੰ ਕਿਵੇਂ ਮਿਲਦੀ ਆ ਆਪਦੇ ਆਸ਼ਕ ਨੂੰ। ਇੱਥੇ ਹੀ ਬੈਠਾ ਤੇ ਤੇਰਾ ਉਹ ਹਸ਼ਰ ਕਰੂੰ, ਤੂੰ ਸਾਰੀ ਜ਼ਿੰਦਗੀ ਯਾਦ ਰੱਖੇਂਗੀ, ਸਾਰੀ ਜ਼ਿੰਦਗੀ।
ਮੈਂ ਇਹ ਸਭ ਕੁਝ ਕੀ ਸੁਣੀ ਜਾਂਦੀ ਹਾਂ? ਵੀ ਨੇਹਾ ਦਾ ਕਤਲ ਹੋ ਗਿਆ? ਨਹੀਂ, ਇਹ ਸਭ ਨਹੀਂ ਹੋ ਸਕਦਾ। ਨੇਹਾ ਦਾ ਕਤਲ ਕਿੱਦਾਂ ਹੋ ਸਕਦਾ ਆ? ਅਨਮੋਲ ਨੂੰ ਫੋਨ ਕਰਦੀ ਹਾਂ ਮੈਂ, ਉਹਦੇ ਨਾਲ ਗੱਲ ਕਰਦੀ ਹਾਂ, ਉਹਨੂੰ ਪੁੱਛਦੀ ਹਾਂ ਮੈਂ ਸਾਰਾ ਕੁਝ। ਹੈਲੋ।
ਹਾਂ ਡਿੰਪਲ।
ਅਨਮੋਲ, ਮੈਂ ਤੇਰੇ ਨਾਲ ਗੱਲ ਕਰਨੀ ਹੈ ਕੋਈ।
ਮੇਰੇ ਕੋਲ ਟਾਈਮ ਨਹੀਂ ਹੈਗਾ ਡਿੰਪਲ, ਜਲਦੀ ਬੋਲ, ਕੀ ਗੱਲ ਹੈ?
ਤੂੰ ਪਲੀਜ਼, ਮੈਂ ਤੇਰੇ ਨਾਲ ਬੈਠ ਕੇ ਕੋਈ ਗੱਲ ਕਰਨੀ ਆ, ਤੂੰ ਮੈਨੂੰ ਜਲਦੀ ਮਿਲ।
ਉਹ ਡਿੰਪਲ, ਮੇਰੇ ਕੋਲ ਇੰਨਾ ਟਾਈਮ ਨਹੀਂ, ਪੁਲਿਸ ਮੇਰਾ ਪਿੱਛਾ ਕਰਦੀ ਫਿਰਦੀ ਆ ਤੇ ਮੈਂ ਭਗੌੜਾ ਹੋਇਆ ਫਿਰਦਾ।
ਅਨਮੋਲ, ਦੇਖ, ਮੇਰੀ ਗੱਲ ਸੁਣ, ਮੈਂ ਤੇਰੇ ਨਾਲ ਕੋਈ ਬਹੁਤ ਜ਼ਰੂਰੀ ਗੱਲ ਕਰਨੀ ਹੈ, ਤੂੰ ਇੱਦਾਂ ਕਰ, ਤੂੰ ਮੇਰੇ ਘਰੇ ਆ ਜਾ ਪਲੀਜ਼।
ਡਿੰਪਲ, ਜਿਹੜੀ ਗੱਲ ਕਰਨੀ ਆ ਨਾ ਤੂੰ ਫੋਨ ਤੇ ਕਰ ਲਾ, ਜੇ ਮੈਨੂੰ ਪੁਲਿਸ ਨੇ ਦੇਖ ਲਿਆ ਮੈਨੂੰ ਉੱਥੇ ਹੀ ਦਬੋਚ ਲੈਣਗੇ।
ਨਹੀਂ ਅਨਮੋਲ, ਸਮਝਿਆ ਕਰ, ਫੋਨ ਤੇ ਗੱਲ ਕਰਨ ਵਾਲੀ ਨਹੀਂ ਹੈ ਉਹ, ਤੂੰ ਮੇਰੇ ਘਰੇ ਆ ਪਲੀਜ਼ ਜਲਦੀ।
ਚੱਲ ਮੈਂ ਦੇਖਦਾ ਡਿੰਪਲ, ਜਿਵੇਂ ਵੀ ਕੋਈ ਬਣਦਾ ਮੈਂ ਤੈਨੂੰ ਫੋਨ ਕਰ ਦੂੰਗਾ।
ਬਣਦਾ ਨਹੀਂ, ਤੂੰ ਸਿਰਫ ਮੇਰੇ ਘਰੇ ਆਉਣਾ ਚਾਹੀਦਾ ਆ।
ਕੋਈ ਗੱਲ ਨਹੀਂ, ਤੂੰ ਵਾਰੀ-ਵਾਰੀ ਮੈਨੂੰ ਫੋਨ ਨਾ ਲਾਈਂ, ਕਿਤੇ ਤੇਰਾ ਨੰਬਰ ਟਰੇਸ ਹੋ ਗਿਆ ਵਿੱਚੇ ਤੈਨੂੰ ਚੱਕ ਲੈਣਗੇ।
ਚਲ ਠੀਕ ਹੈ, ਪਲੀਜ਼ ਕੋਸ਼ਿਸ਼ ਕਰ ਜਲਦੀ ਘਰੇ ਆਉਣ ਦੀ।
ਕੋਈ ਨਹੀਂ, ਮੈਂ ਦੇਖਦਾ, ਤੂੰ ਫੋਨ ਕੱਟ।
ਯਾਰ ਅਨਮੋਲ, ਤੂੰ ਮੈਨੂੰ ਦੱਸ ਇਹ ਸਭ ਕਿਵੇਂ ਹੋ ਗਿਆ? ਤੈਨੂੰ ਦੇਖ ਕੇ ਮੈਨੂੰ ਨਹੀਂ ਲੱਗਦਾ ਵੀ ਤੂੰ ਇਹ ਸਭ ਕੁਝ ਕਰ ਸਕਦਾ ਆ। ਕੀ ਗੱਲ ਕੀ ਹੋਈ ਸੀ, ਮੈਨੂੰ ਖੁੱਲ ਕੇ ਦੱਸ।
ਡਿੰਪਲ, ਮੈਨੂੰ ਆਪ ਨੂੰ ਨਹੀਂ ਪਤਾ ਵੀ ਇਹ ਹੋ ਕੀ ਗਿਆ ਯਾਰ। ਮੈਨੂੰ ਤਾਂ ਐਂ ਲੱਗਦਾ ਜਿਵੇਂ ਮੈਂ ਕੋਈ ਸੁਪਨਾ ਦੇਖਦਾ ਹੋਵਾਂ ਵੀ ਅੱਖਾਂ ਖੋਲੂੰਗਾ ਸਾਰਾ ਕੁਝ ਠੀਕ ਹੋ ਜਾਊਗਾ।
ਸਭ ਕੁਝ ਠੀਕ ਹੋ ਜਾਊਗਾ, ਬਿਲਕੁਲ ਸਭ ਕੁਝ ਠੀਕ ਹੋ ਜਾਊਗਾ। ਜਿਸ ਤਰ੍ਹਾਂ ਤੇਰਾ ਦੋਸਤ ਟੋਨੀ ਤੇਰਾ ਸਾਥ ਦੇ ਰਿਹਾ ਨਾ, ਮੈਨੂੰ ਪਤਾ ਉਹ ਤੈਨੂੰ ਇਸ ਗੁਲਾਮੀ ਚੋਂ ਪੱਕਾ ਬਾਹਰ ਕੱਢੂਗਾ।
ਡਿੰਪਲ, ਪਤਾ ਨਹੀਂ ਮੈਥੋਂ ਇਹ ਕਿਵੇਂ ਹੋ ਗਿਆ। ਮੈਂ ਤਾਂ ਇਹ ਸੋਚਦਾ ਵੀ ਮੈਂ ਆਪਦੇ ਘਰ ਵਾਲੀ ਦਾ ਕਤਲ ਕਿਵੇਂ ਕਰ ਸਕਦਾ।
ਮੈਨੂੰ ਪਤਾ ਹੈ ਅਨਮੋਲ, ਜਿਹੜੇ ਚਾਕੂ ਤੇ ਤੇਰੇ ਉਂਗਲਾਂ ਦੇ ਨਿਸ਼ਾਨ ਪਾਏ ਗਏ ਨੇ ਨਾ, ਕੀ ਪਤਾ ਉਹ ਪਹਿਲਾਂ ਵੀ ਕਿਸੇ ਨੇ ਵਰਤਿਆ ਹੋਵੇ।
ਡਿੰਪਲ, ਉਹ ਚਾਕੂ ਪਤਾ ਨਹੀਂ ਮੇਰੇ ਹੱਥ 'ਚ ਕਿਵੇਂ ਆਇਆ। ਮੇਰੇ ਤਾਂ ਸੱਚੀ ਕੁਝ ਯਾਦ ਨਹੀਂ ਡਿੰਪਲ, ਕੁਝ ਯਾਦ ਨਹੀਂ ਮੇਰੇ।
ਅਨਮੋਲ, ਮੈਂ ਸਭ ਸਮਝ ਸਕਦੀ ਹਾਂ, ਪਰ ਤੈਨੂੰ ਇਹ ਸਭ ਕੁਝ ਯਾਦ ਕਰਨਾ ਪਊਗਾ, ਤਾਂ ਹੀ ਤੂੰ ਅੱਗੇ ਜਾ ਕੇ ਕੁਝ ਕਰ ਸਕੇਂਗਾ ਆਪਣੇ ਵਾਸਤੇ। ਅਦਾਲਤ ਦੇ ਸਾਹਮਣੇ ਤੂੰ ਆਪਣਾ ਸੱਚ ਰੱਖ ਸਕੇਂਗਾ ਤੇ ਇਸ ਕਾਲ ਕੋਠੜੀ ਤੋਂ ਤੂੰ ਆਜ਼ਾਦ ਹੋ ਸਕੇਂਗਾ।
ਤੂੰ ਠੀਕ ਕਹਿੰਦੀ ਹੈ ਡਿੰਪਲ, ਇੱਕ ਉਹ ਸੱਚ ਜਿਹੜਾ ਮੈਨੂੰ ਯਾਦ ਨਹੀਂ ਤੇ ਉਸੇ ਸੱਚ ਨੇ ਮੈਨੂੰ ਕਿੱਥੇ ਲਿਆ ਖੜਾਇਆ।
ਅਨਮੋਲ, ਤੂੰ ਫਿਕਰ ਨਾ ਕਰ, ਟੋਨੀ ਹੁਣ ਤੇਰਾ ਕੇਸ ਲੜੂਗਾ। ਟੋਨੀ ਨੇ ਆ ਕੇ ਮੇਰੇ ਕੋਲ ਪੂਰੀ ਗੱਲ ਕੀਤੀ ਆ। ਉਹ ਕਹਿੰਦਾ ਵੀ ਉਹ ਕੋਰਟ ਦੇ ਵਿੱਚ ਇਹੀ ਗੱਲ ਕਹੂਗਾ ਕਿ ਉਦੋਂ ਤੂੰ ਨਸ਼ੇ ਦੇ ਵਿੱਚ ਸੀਗਾ ਤੇ ਤੈਨੂੰ ਕੁਝ ਵੀ ਪਤਾ ਨਹੀਂ ਲੱਗਿਆ, ਤੂੰ ਹੋਸ਼ 'ਚ ਨਹੀਂ ਸੀ। ਤੇ ਫਿਰ ਤੂੰ ਆਪ ਸੋਚ, ਜਿਹੜਾ ਬੰਦਾ ਨਸ਼ੇ ਤੇ ਹੋਸ਼ ਦੇ ਵਿੱਚ ਨਾ ਹੋਵੇ, ਉਹ ਬੰਦਾ ਭਲਾ ਕਿਵੇਂ ਕਿਸੇ ਦਾ ਕਤਲ ਕਰ ਸਕਦਾ ਹੈ? ਜਿਸ ਤਰ੍ਹਾਂ ਨੇਹਾ ਦੀ ਲਾਸ਼ ਨੂੰ ਘੜੀਸ ਕੇ ਬਾਹਰ ਲੈ ਕੇ ਗਏ ਨੇ, ਕੋਈ ਬੰਦਾ ਇਦਾਂ ਕਰ ਹੀ ਨਹੀਂ ਸਕਦਾ। ਤੇ ਨਾਲੇ ਉੱਥੇ ਇੱਕ ਇਹ ਵੀ ਗੱਲ ਰੱਖੂਗਾ ਉਹ ਕਿ ਕੀ ਪਤਾ ਉਹਦਾ ਉੱਥੇ ਕਤਲ ਹੋਇਆ ਹੋਵੇ ਤੇ ਕਤਲ ਨਾ ਵੀ ਹੋਇਆ ਹੋਵੇ। ਜੇ ਕਤਲ ਹੋਇਆ ਵੀ ਆ ਤੇ ਉਹਦਾ ਕੋਈ ਸਬੂਤ ਵੀ ਹੋਣਾ ਚਾਹੀਦਾ ਹੈ, ਜਿਹੜੇ ਬੰਦੇ ਨੇ ਅੱਖਾਂ ਦੇਖੀ ਹੋਵੇ।
ਡਿੰਪਲ, ਕੱਲ ਟੋਨੀ ਵੀ ਆਇਆ ਸੀ, ਕਹਿੰਦਾ ਅਦਾਲਤ 'ਚ ਉਹਦਾ ਮਾਮਾ ਆਇਆ ਸੀ ਨੇਹਾ ਦਾ, ਉਹਨੇ ਇਹ ਬਿਆਨ ਦਿੱਤਾ ਵੀ ਮੈਂ ਅੱਖੀ ਦੇਖਿਆ ਉਹਦੇ ਕਤਲ ਹੁੰਦਾ ਨੇਹਾ ਦਾ।
ਨੇਹਾ ਦਾ ਮਾਮਾ? ਪਰ ਨੇਹਾ ਨੇ ਤਾਂ ਕਦੇ ਆਪਦੇ ਕਿਸੇ ਰਿਸ਼ਤੇਦਾਰ ਦਾ ਜ਼ਿਕਰ ਹੀ ਨਹੀਂ ਕੀਤਾ।
ਤੂੰ ਕਦੇ ਮਿਲਿਆ ਉਹਦੇ ਕਿਸੇ ਮਾਮੇ ਨੂੰ?
ਯਾਰ ਮੈਂ ਕਿੱਥੋਂ ਮਿਲਣਾ ਸੀ, ਮੈਨੂੰ ਤਾਂ ਟੋਨੀ ਨੇ ਆ ਕੇ ਦੱਸਿਆ ਹੈਗਾ। ਮੈਨੂੰ ਕੀ ਪਤਾ ਹੁਣ ਇਹਨਾਂ ਗੱਲਾਂ ਦਾ ਵੀ ਕੌਣ ਆ ਉਹਦਾ ਮਾਮਾ।
ਤੇ ਫਿਰ ਉਹਦੇ ਮਾਮੇ ਨੇ ਕੀ ਬਿਆਨ ਦਿੱਤਾ?
ਉਹਨੇ ਬਿਆਨ ਇਹ ਦਿੱਤਾ ਵੀ ਨੇਹਾ ਕਿਸੇ ਆਸ਼ਕ ਨੂੰ ਨਹੀਂ ਬਲਕਿ ਮੈਨੂੰ ਮਿਲਣ ਆਉਂਦੀ ਸੀ, ਯਾਨੀ ਕਿ ਆਪਦੇ ਮਾਮੇ ਨੂੰ।
ਮਾਮੇ ਨੂੰ? ਜੇ ਨੇਹਾ ਕਿਸੇ ਹੋਰ ਨੂੰ ਮਿਲਣ ਨਹੀਂ ਜਾਂਦੀ ਸੀ, ਆਪਦੇ ਮਾਮੇ ਨੂੰ ਮਿਲਣ ਜਾਂਦੀ ਸੀ, ਤਾਂ ਫਿਰ ਉਹ ਤੈਨੂੰ ਦੱਸ ਕੇ ਵੀ ਤਾਂ ਜਾ ਸਕਦੀ ਸੀ, ਤੈਨੂੰ ਨਾਲ ਲੈ ਕੇ ਜਾ ਸਕਦੀ ਸੀ ਉਹ।
ਉਹ ਸਾਲੀ ਇਹੀ ਗੱਲ ਦੀ ਤਾਂ ਸਮਝ ਨਹੀਂ ਆਉਂਦੀ ਵੀ ਜੋ ਆਪਦੇ ਮਾਮੇ ਨੂੰ ਮਿਲਣ ਜਾਂਦੀ ਸੀ ਤਾਂ ਮੈਨੂੰ ਵੀ ਨਾਲ ਲਿਜਾ ਸਕਦੀ ਸੀ, ਬਾਹਰ ਕਿਉਂ ਮਿਲਦੀ ਸੀ? ਘਰੇ ਵੀ ਤਾਂ ਬੁਲਾ ਸਕਦੀ ਸੀ ਆਪਦੇ ਮਾਮੇ ਨੂੰ।
ਉਹੀ ਤਾਂ ਗੱਲ ਹੈ ਅਨਮੋਲ।
ਉਹਦੇ ਮਾਮੇ ਨੇ ਇੱਕ ਨਵੀਂ ਕਹਾਣੀ ਸੁਣਾਈ ਆ।
ਕੀ ਕੀ ਕਹਾਣੀ ਸੁਣਾਈ ਉਹਦੇ ਮਾਮੇ ਨੇ ਹੁਣ?
ਉਹਦਾ ਮਾਮਾ ਕਹਿੰਦਾ ਵੀ ਨੇਹਾ ਸਾਡੇ ਕੋਲ ਰਹਿੰਦੀ ਸੀ ਤੇ ਉਹਦੀ ਮਾਂ ਵੀ। ਇਹਦਾ ਬਾਪ ਤਾਂ ਪਹਿਲਾਂ ਮੁੱਕ ਗਿਆ ਸੀ ਨਸ਼ੇ ਕਰਦਾ, ਤੇ ਇਹਦੀ ਮਾਂ ਗਲਤ ਧੰਦਾ ਕਰਨ ਲੱਗੀ ਸੀ। ਇਹਦੀ ਮਾਂ ਕਹਿੰਦੀ ਤੂੰ ਮੇਰੀ ਧੀ ਨੂੰ ਪਾਲ ਦੇ, ਵੀ ਜਿੰਨੇ ਪੈਸੇ ਹੋਣਗੇ ਮੈਂ ਭੇਜਿਆ ਕਰੂੰਗੀ। ਮੁੜ ਕੇ ਇਹਦੀ ਮਾਂ ਵੀ ਮਰ ਗਈ। ਜਦੋਂ ਖਰਚਾ ਪਾਣੀ ਆਉਣਾ ਬੰਦ ਹੋ ਗਿਆ ਤਾਂ ਉਹਨੇ ਨੇਹਾ ਨੂੰ ਕਿਹਾ ਵੀ ਤੂੰ ਗਲਤ ਧੰਦੇ 'ਚ ਪੈ। ਤੇ ਨੇਹਾ ਇੱਕ ਸ਼ਰੀਫ ਕੁੜੀ ਸੀ, ਉਹਨੇ ਇਸ ਕੰਮ ਨੂੰ ਨਾ ਕਰਤੀ ਵੀ ਮੈਂ ਇਹੋ ਜਿਹਾ ਕੰਮ ਨਹੀਂ ਕਰਨਾ।
ਕੋਈ ਗੱਲ ਨਹੀਂ ਅਨਮੋਲ, ਪਲੀਜ਼ ਰਿਲੈਕਸ। ਮੈਨੂੰ ਪਤਾ ਆ ਜ਼ਿੰਦਗੀ ਦੇ ਵਿੱਚ ਇਹੋ ਜਿਹੀਆਂ ਗੱਲਾਂ ਹੁੰਦੀਆਂ ਹੀ ਰਹਿੰਦੀਆਂ ਨੇ, ਪਰ ਤੂੰ ਪਲੀਜ਼ ਟੈਨਸ਼ਨ ਨਾ ਲੈ।
ਅੱਗੇ ਸੁਣ, ਹਜੇ ਬਹੁਤ ਲੰਮੀ ਕਹਾਣੀ ਆ। ਉਹਦਾ ਮਾਮਾ ਕਹਿੰਦਾ ਵੀ ਮੈਂ ਇਹਨੂੰ ਬਲੈਕਮੇਲ ਕਰਦਾ ਸੀ। ਉਦੋਂ ਮੁੜ ਕੇ ਜਦੋਂ ਮੇਰੇ ਨਾਲ ਵਿਆਹ ਹੋ ਗਿਆ ਸੀ ਇਹਦਾ, ਉਹਨੂੰ ਪਤਾ ਲੱਗ ਗਿਆ ਵੀ ਇਹਦਾ ਅਮੀਰ ਘਰ ਦੇ ਮੁੰਡੇ ਨਾਲ ਵਿਆਹ ਹੋ ਗਿਆ। ਕਹਿੰਦਾ ਇਹਨੂੰ ਮੈਂ ਬਲੈਕਮੇਲ ਕਰਨਾ ਸ਼ੁਰੂ ਕਰਤਾ ਵੀ ਤੇਰੇ ਘਰ ਵਾਲਾ ਬਹੁਤ ਅਮੀਰ ਆ, ਮੈਨੂੰ 50 ਲੱਖ ਰੁਪਈਆ ਕਰਕੇ ਦੇ ਜਿਵੇਂ ਮਰਜ਼ੀ। ਤੇ ਮੁੜ ਕੇ ਇਹਨੇ ਉਹਨੂੰ ਖੰਡਰ 'ਚ ਬੁਲਾ ਲਿਆ ਤੇ ਨੇਹਾ ਨੇ ਵੀ ਹਾਂ ਕਰਤੀ। ਉਹ ਕਹਿੰਦਾ ਨਹੀਂ, ਤੇਰੀ ਮੈਂ ਪੋਲ ਖੋਲ ਦੂੰ ਵੀ ਤੂੰ ਇੱਕ ਧੰਦਾ ਕਰਨ ਵਾਲੇ ਦੀ ਧੀ ਐ। ਤੇ ਉਹ ਕੀ ਕਰਦੀ ਵਿਚਾਰੀ, ਉਹਨੇ ਤਾਂ ਹਾਂ ਕਰਨੀ ਸੀ। ਆਹ ਕਹਾਣੀ ਸੀ ਡਿੰਪਲ, ਪਤਾ ਨਹੀਂ ਕੀ ਹੋਈ ਜਾਂਦਾ ਸਾਡੇ ਨਾਲ ਤਾਂ।
ਆਖਰ ਨੂੰ ਉਹ ਵਿਚਾਰੀ ਗਲਤ ਤਾਂ ਨਹੀਂ ਸੀ, ਪਰ ਤੇ ਉਹਦੇ ਨਾਲ ਇੰਨਾ ਵੱਡਾ ਧੋਖਾ ਹੋ ਗਿਆ।
ਮੇਰਾ ਹੀ ਦਿਮਾਗ ਫਿਰ ਗਿਆ ਸੀ। ਮੈਨੂੰ ਤਾਂ ਟੋਨੀ ਦੱਸ ਕੇ ਗਿਆ ਜਦੋਂ, ਫਿਰ ਪਤਾ ਲੱਗਿਆ ਵੀ ਆਹ ਕੁਛ ਸੀ, ਮੈਂ ਆਪਦੇ ਘਰ ਵਾਲੀ ਵੀ ਮਾਰਤੀ।
ਪਰ ਨਹੀਂ ਅਨਮੋਲ, ਨਹੀਂ, ਮੈਨੂੰ ਤੇਰੇ ਤੇ ਇੰਨਾ ਭਰੋਸਾ ਹੈ ਕਿ ਤੂੰ ਇਹ ਕੰਮ ਨਹੀਂ ਕਰ ਸਕਦਾ। ਇਹ ਕੰਮ ਤੇਰਾ ਨਹੀਂ ਹੈਗਾ, ਇਹ ਕੰਮ ਕਿਸੇ ਦਾ ਹੋਰ ਦਾ ਹੈ। ਤੈਨੂੰ ਫਸਾਇਆ ਜਾ ਰਿਹਾ ਅਨਮੋਲ।
ਡਿੰਪਲ, ਮੈਂ ਹੁਣ ਚੱਲਦਾ, ਕਿਤੇ ਮੈਨੂੰ ਪੁਲਿਸ ਵਾਲੇ ਫੜ ਲੈਣ, ਐਵੇਂ ਨਾਲ ਤੂੰ ਵੀ ਚੱਕੀ ਜਾਏਂਗੀ, ਕੋਈ ਫਾਇਦਾ ਨਹੀਂ, ਮੈਨੂੰ ਜਾਣ ਦੇ।
ਦੇਖ ਅਨਮੋਲ, ਤੂੰ ਚੋਰੀ ਛਿਪੇ ਦੂਜੇ ਦਰਵਾਜ਼ੇ ਥਾਣੀ ਬਾਹਰ ਚੱਲ ਜਾ, ਇੱਥੇ ਕਿਸੇ ਨੂੰ ਪਤਾ ਨਾ ਲੱਗੇ।
ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਬਾਕੀ ਕਿਸੇ ਨੂੰ ਕੋਈ ਖਬਰ ਨਾ ਕਰੀ, ਤੂੰ ਹੀ ਸਾਥ ਦੇਣਾ ਹੁਣ ਤਾਂ ਮੇਰਾ।
ਮੈਂ ਤੇਰੇ ਹਮੇਸ਼ਾ ਨਾਲ ਆ ਤੇ ਪਲੀਜ਼ ਤੂੰ ਮੈਨੂੰ ਫੋਨ ਕਰਦਾ ਰਹੀਂ।
ਕੋਈ ਗੱਲ ਨਹੀਂ।
ਹਰ ਤੈਨੂੰ ਜਿੱਥੇ ਮੇਰੀ ਲੋੜ ਪਵੇ ਨਾ, ਮੈਂ ਤੇਰੇ ਨਾਲ ਆ।
ਡਿੰਪਲ, ਮੈਨੂੰ ਪਤਾ ਹੁਣ ਪੁਲਿਸ ਵਾਲੇ ਮੈਨੂੰ ਛੇਤੀ ਚੱਕ ਲੈਣਗੇ, ਬਹੁਤਾ ਟਾਈਮ ਨਹੀਂ ਮੈਨੂੰ ਭੱਜਣ ਦੇਣਾ ਉਹਨਾਂ ਨੇ।
ਨਹੀਂ ਅਨਮੋਲ, ਤੂੰ ਗਲਤ ਨਹੀਂ ਆ, ਤੂੰ ਇਹ ਸਭ ਨਹੀਂ ਕੀਤਾ।
ਕੋਈ ਨਹੀਂ ਡਿੰਪਲ, ਆਪਾਂ ਫੇਰ ਮਿਲਦੇ ਹਾਂ ਕਿਸੇ ਦਿਨ, ਇੰਨਾ ਟਾਈਮ ਨਹੀਂ ਹੈਗਾ, ਮੈਂ ਚੱਲਦਾ ਤੇ ਤੂੰ ਵੀ ਜਾ, ਠੀਕ ਹੈ?
ਹਾਂ ਠੀਕ ਹੈ, ਧਿਆਨ ਨਾਲ।
ਮੈਨੂੰ ਪਤਾ ਅਨਮੋਲ, ਤੂੰ ਇਹ ਸਭ ਨਹੀਂ ਕਰ ਸਕਦਾ, ਤੈਨੂੰ ਫਸਾਇਆ ਜਾ ਰਿਹਾ ਹੈ, ਪਰ ਮੈਂ ਤੇਰਾ ਪੂਰਾ ਸਾਥ ਦਊਂਗੀ, ਪੂਰਾ ਸਾਥ ਦਊਂਗੀ ਮੈਂ ਤੇਰਾ। ਮੈਂ ਤੇਰੇ ਨਾਲ ਗਲਤ ਨਹੀਂ ਹੋਣ ਦਿੰਦੀ।
ਟੋਨੀ, ਤੂੰ?
ਅਨਮੋਲ ਬਾਈ, ਮੈਨੂੰ ਨਹੀਂ ਲੱਗਦਾ ਵੀ ਇਹ ਕੇਸ ਆਪਣੇ ਹੱਕ 'ਚ ਹੋਊਗਾ। ਕੱਲ੍ਹ ਜਿਹੜੀ ਬੋਡੀ ਮਿਲੀ ਸੀ ਨਾ, ਉਹਦਾ ਸੈਂਪਲ ਉਸ ਚਾਕੂ 'ਤੇ ਲੱਗੇ ਖੂਨ ਨਾਲ ਮੈਚ ਕਰਦਾ ਹੈ। ਇਸ ਤੋਂ ਜ਼ਾਹਰ ਹੁੰਦਾ ਹੈ ਕਿ ਬੋਡੀ ਨੇਹਾ ਦੀ ਸੀ।
ਹੈਂ?
ਹੋਰ ਤਾਂ ਮੈਨੂੰ ਕੁਝ ਮਿਲਿਆ ਨਹੀਂ, ਪਰ ਨੇਹਾ ਦਾ ਮੰਗਲ ਸੂਤਰ ਉਹਨਾਂ ਨੇ ਮੈਨੂੰ ਦੇਤਾ ਸੀ, ਜਿਹੜਾ ਤੂੰ ਉਹਨੂੰ ਗਿਫਟ ਕੀਤਾ ਸੀ।
ਮੰਗਲ ਸੂਤਰ?
ਹਾਂ ਬਾਈ, ਮੈਂ ਸੁਪਰੀਮ ਕੋਰਟ 'ਚ ਨਾ ਕੇਸ ਵੀ ਲਾਇਆ ਸੀ, ਪਰ ਮਾੜੀ ਕਿਸਮਤ, ਕੇਸ ਸਬਮਿਟ ਨਹੀਂ ਹੋਇਆ। ਬੜੀ ਅਫਸੋਸ ਦੀ ਗੱਲ ਹੈ, ਜਿਹਨੂੰ ਤੂੰ ਪਿਆਰ ਕਰਦਾ ਸੀ, ਲੋਕ ਤੈਨੂੰ ਉਸੇ ਦਾ ਕਾਤਲ ਕਹਿਣ ਲੱਗ ਗਏ।
ਮੈਨੂੰ ਅਫਸੋਸ ਇਸ ਗੱਲ ਦਾ ਨਹੀਂ ਕਿ ਮੈਨੂੰ ਲੋਕ ਖੂਨੀ ਕਹਿਣ ਲੱਗੇ, ਅਫਸੋਸ ਤਾਂ ਇਸ ਗੱਲ ਦਾ ਕਿ ਮੈਂ ਆਪਦੀ ਨੇਹਾ ਨੂੰ ਬਚਾ ਨਹੀਂ ਸਕਿਆ, ਤੇ ਅਫਸੋਸ ਇਸ ਗੱਲ ਦਾ ਜਿਹਨੇ ਨੇਹਾ ਨੂੰ ਮਾਰਿਆ ਉਹ ਸ਼ਰੇਆਮ ਖੁੱਲਾ ਫਿਰਦਾ, ਤੇ ਅਫਸੋਸ ਇਸ ਗੱਲ ਦਾ ਮੈਂ ਉਹਨੂੰ ਮਾਰ ਨਹੀਂ ਸਕਿਆ। ਪਰ ਕੋਈ ਨਹੀਂ ਟੋਨੀ, ਹੁਣ ਤੈਨੂੰ ਮੇਰੀ ਮਦਦ ਕਰਨੀ ਪਊ। ਪਹਿਲਾਂ ਤਾਂ ਤੂੰ ਮੈਨੂੰ ਕਾਨੂੰਨ ਤੋਂ ਬਚਾਉਂਦਾ ਰਿਹਾ, ਪਰ ਹੁਣ ਤੈਨੂੰ ਇਹ ਕਾਨੂੰਨ ਤੋੜ ਕੇ ਮੈਨੂੰ ਬਾਹਰ ਕੱਢਣਾ ਪਊ। ਤੇਰੇ ਅੱਗੇ ਮੇਰੀ ਬੇਨਤੀ ਹੈ।
ਉਹ ਤਾਂ ਠੀਕ ਹੈ, ਪਰ
ਪਰ ਪਰ ਕੁਛ ਨਹੀਂ ਟੋਨੀ, ਇੰਨਾ ਕੰਮ ਕਰ ਦੇ ਮੇਰਾ, ਤੇਰੀ ਮਿਹਰਬਾਨੀ ਹੋਊਗੀ। ਹੱਥ ਜੋੜਦਾ ਤੇਰੇ ਮੂਹਰੇ।
ਹੱਥ ਨਾ ਜੋੜ ਅਨਮੋਲ ਮੇਰੇ ਮੂਹਰੇ। ਚੱਲ ਠੀਕ ਹੈ, ਮੈਂ ਚੱਲਦਾ, ਕਰਦਾ ਕੁਛ।
ਕਰ ਟੋਨੀ ਕੁਛ, ਹੁਣ ਮੈਂ ਜਿੰਦਾ ਨਹੀਂ ਛੱਡਣਾ ਜਿਹਨੇ ਨੇਹਾ ਨੂੰ ਮਾਰਿਆ। ਕਰ ਟੋਨੀ।
ਚੱਲ ਠੀਕ ਹੈ, ਰਿਲੈਕਸ ਹੋ ਜਾ ਅਨਮੋਲ। ਚੱਲ ਮੈਂ ਠੀਕ ਹੈ, ਕਰਦਾ ਕੁਛ।
ਤੈਨੂੰ ਮੈਂ ਨਹੀਂ ਛੱਡਦਾ। ਕੋਈ ਨਹੀਂ, ਇੱਕ ਵਾਰ ਮੈਨੂੰ ਬਾਹਰ ਆ ਜਾਂਦੇ, ਤੇਰਾ ਖਾਤਮਾ ਕਰਕੇ ਛੱਡੂ, ਖਾਤਮਾ ਕਰਕੇ ਛੱਡੂ। ਟੋਨੀ, ਜਿਹੜਾ ਕੁਛ ਕਿਹਾ ਸੀ ਤੈਨੂੰ ਲਿਆਇਆ?
ਉਹ ਤਾਂ ਮੈਂ ਲਿਆ ਅਨਮੋਲ, ਤੂੰ ਆਖਰੀ ਵਾਰ ਫੇਰ ਸੋਚ ਲੈ, ਜਿਹੜਾ ਫੈਸਲਾ ਲੈ ਰਿਹਾ ਸਹੀ ਹੈ ਨਾ?
ਜਮਾਂ ਸਹੀ ਹੈ। ਮੈਂ ਬਾਹਰ ਰਹਿ ਕੇ ਨਾ ਆਪਦਾ ਕਰੋੜਾਂ ਦਾ ਬਿਜ਼ਨਸ ਨਹੀਂ ਸਾਂਭ ਸਕਿਆ, ਤੇ ਮੈਂ ਤੇਰੇ ਨਾਮ ਕਰਦਾ।
ਅੱਛਾ, ਹੁਣ ਬਾਹਰ ਜਾਣ ਦਾ ਪਲਾਨ ਦੱਸ ਵੀ ਪਲਾਨ ਕੀ ਹੈ ਹੁਣ?
ਆ ਲੈ, ਇਹਦੇ 'ਚ ਇਹ ਨਾ ਤੰਬਾਕੂ ਦੀ ਪੁੜੀ ਹੈ, ਇਹਦੇ 'ਚ ਤੰਬਾਕੂ ਹੈ। ਜਦੋਂ ਵੀ ਕੋਈ ਤੈਨੂੰ ਪੁਲਿਸ ਵਾਲਾ ਨੇੜੇ ਤੇੜੇ ਦਿਸਿਆ ਨਾ, ਇਹਨੂੰ ਪਾਣੀ 'ਚ ਮਿਲਾ ਕੇ ਲੈ ਜੀ ਤੇ ਤੇਰਾ ਨਾ ਸਾਹ ਉਖੜ ਜੂ। ਪੁਲਿਸ ਵਾਲੇ ਤਾਂ ਕੀ, ਡਾਕਟਰ ਵੀ ਇਹਨੂੰ ਹਾਰਟ ਅਟੈਕ ਸਮਝਣਗੇ।
ਬਸ ਠੀਕ ਆ ਟੋਨੀ, ਸ਼ੁਕਰੀਆ ਯਾਰ, ਤੂੰ ਮੇਰਾ ਇੰਨਾ ਕੰਮ ਕੀਤਾ।
ਉਹ ਤੇਰਾ ਦੋਸਤ ਹੈਗਾ, ਇਹ 'ਚ ਧੰਨਵਾਦ ਵਾਲੀ ਕਿਹੜੀ ਗੱਲ ਹੈ?
ਚੱਲ ਠੀਕ ਆ, ਤੂੰ ਹੁਣ ਜਾ, ਮੈਨੂੰ ਆਪਦਾ ਕੰਮ ਕਰਨ ਦੇ।
ਚੱਲ ਠੀਕ ਹੈ, ਆਪਦਾ ਧਿਆਨ ਰੱਖੀ।
ਕੋਈ ਗੱਲ ਨਹੀਂ, ਜਾ ਤੂੰ। ਕੋਈ ਨਹੀਂ, ਹੁਣ ਦੇਖਦਾ ਤੁਸੀਂ ਕਿੰਨਾ ਕੁ ਚਿਰ ਮੈਨੂੰ ਅੰਦਰ ਰੱਖੋਗੇ।
ਹੈਲੋ, ਕਿੱਥੇ ਹੋ ਗਏ ਜਨਾਬ? ਚਾਹ ਠੰਡੀ ਹੋਈ ਜਾਂਦੀ ਹੈ, ਪੀ ਲਓ।
ਉਹ ਚਾਹ ਦਾ ਕੀ ਹੈ, ਚਾਹ ਤਾਂ ਫਿਰ ਵੀ ਬਣ ਜੂ, ਪਰ ਤੂੰ ਥੋੜੀ ਰੋਜ਼-ਰੋਜ਼ ਐਂ ਬੈਠਣਾ ਹੈ।
ਹੁਣ ਆਪਣਾ ਵਿਆਹ ਹੋ ਗਿਆ, ਹੁਣ ਮੈਂ ਤੁਹਾਡੇ ਕੋਲ ਹੀ ਬੈਠਣਾ ਨਾ, ਮੈਂ ਕਿੱਥੇ ਜਾਣਾ?
ਸੱਚੀ ਯਾਰ, ਯਕੀਨ ਹੀ ਨਹੀਂ ਹੁੰਦਾ ਵੀ ਆਪਣਾ ਵਿਆਹ ਹੋ ਗਿਆ। ਸੱਚ ਜਾਣੀ ਤਾਂ ਕਦੇ-ਕਦੇ ਐਂ ਲੱਗਦਾ ਵੀ ਸੁਪਨਾ ਹੀ ਹੁੰਦਾ ਹੈ।
ਹੋਸ਼ 'ਚ ਰਹੋਗੇ ਤਾਂ ਹੀ ਯਕੀਨ ਆਊ। ਸੌਂਦੇ ਹੋ ਤਾਂ ਗੱਲਾਂ ਕਰਨ ਲੱਗ ਜਾਂਦੇ ਹੋ, ਜਾਗਦੇ ਹੋ ਤਾਂ ਸੁਪਨੇ ਦੇਖਣ ਲੱਗ ਜਾਂਦੇ ਹੋ।
ਉਹ ਯਾਰ, ਮੈਨੂੰ ਖੁਦ ਨੂੰ ਸਮਝ ਨਹੀਂ ਆਉਂਦੀ ਵੀ ਮੇਰੇ ਨਾਲ ਹੋ ਕੀ ਰਿਹਾ। ਹਕੀਕਤ ਝੂਠ ਲੱਗਦੀ ਹੈ ਤੇ ਝੂਠ ਹਕੀਕਤ ਲੱਗਦਾ ਹੈ।
ਚਲੋ ਛੱਡੋ ਇਹ ਸਭ, ਮੈਂ ਤੁਹਾਨੂੰ ਐਂ ਕਹਿੰਦੀ ਸੀ, ਆਪਾਂ ਕਿਤੇ ਘੁੰਮਣ ਨਾ ਚੱਲੀਏ, ਜਿੱਥੇ ਹੋਰ ਕੋਈ ਨਾ ਹੋਵੇ, ਤੁਸੀਂ ਤੇ ਮੈਂ ਹੋਈਏ।
ਅੱਛਾ, ਤਾਂ ਮੇਰੀ ਬੇਗਮ ਹਨੀਮੂਨ ਤੇ ਜਾਣਾ ਚਾਹੁੰਦੀ ਐ। ਉਹ ਚੱਲ ਕੋਈ ਨਹੀਂ, ਲੈ ਚੱਲਦੇ ਆਂ, ਐਡੀ ਕੀ ਗੱਲ ਐ।
ਨਹੀਂ, ਹਨੀਮੂਨ ਨਹੀਂ, ਹਾਲੇ ਤਾਂ ਸਿਰਫ ਵੈਸੇ ਹੀ ਘੁੰਮਣ ਜਾਣਾ। ਤੁਹਾਨੂੰ ਵੀ ਹਮੇਸ਼ਾ ਨਾ ਸ਼ਰਾਰਤਾਂ ਹੀ ਸੁੱਝਦੀਆਂ ਰਹਿੰਦੀਆਂ ਨੇ। ਇਹ ਤਾਂ ਕਿੰਨੇ ਸੋਹਣੇ ਨੇ, ਪਰ ਤੁਸੀਂ ਵੀ ਨਾ ਐਵੇਂ ਫਾਲਤੂ ਚੀਜ਼ਾਂ ਤੇ ਖਰਚ ਕਰਦੇ ਰਹਿੰਦੇ ਹੋਗੇ।
ਓਏ ਫਾਲਤੂ ਚੀਜ਼ ਨਹੀਂ ਹੈਗੀ, ਜੇ ਤੇਰੇ ਤੇ ਨਾ ਪੈਸੇ ਲਾਉਂ, ਹੋਰ ਕਿਹਦੇ ਤੇ ਲਾਉਂ, ਦੱਸੀ ਮੈਨੂੰ।
ਪਰ ਇਹਨਾਂ ਦੀ ਕੀ ਲੋੜ ਸੀ, ਹੈ?
ਉਹ ਕੋਈ ਨਹੀਂ, ਤੂੰ ਮੇਰੇ ਘਰ ਵਾਲੀ ਆ, ਮੈਂ ਕਿਹੜਾ ਕਿਸੇ ਹੋਰ ਨੂੰ ਦਿੰਨਾ, ਤੈਨੂੰ ਹੀ ਤਾਂ ਦੇਈ ਜਾਂਦਾ।
ਹਾਂ, ਇਹ ਤਾਂ ਮੈਨੂੰ ਪਤਾ ਵੀ ਤੁਸੀਂ ਮੈਨੂੰ ਬਹੁਤ ਪਿਆਰ ਕਰਦੇ ਹੋ।
ਆ ਗਏ ਪਸੰਦ?
ਹਾਂ, ਬਹੁਤ ਜ਼ਿਆਦਾ ਸੋਹਣੇ ਨੇ।
ਸੱਚੀ?
ਹਾਂ।
ਚੱਲ ਠੀਕ ਆ ਫਿਰ ਤਾਂ।
Love you.
Neha.
ਅਨਮੋਲ, ਕੀ ਹੋਇਆ? ਤੂੰ ਠੀਕ ਤਾਂ ਹੈ ਅਨਮੋਲ?
ਸਾਰਿਆਂ ਨੂੰ, ਹੁਣੇ ਹੁਣੇ ਤੁਸੀਂ ਸਾਡੀ ਨਵੀਂ ਵੀਡੀਓ ਦੇਖ ਕੇ ਹਟੇ ਹੋ, ਤੁਹਾਨੂੰ ਦੱਸੋ ਕਿੱਦਾਂ ਦੀ ਲੱਗੀ ਵੀਡੀਓ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਆਪਣੇ ਰਿਸ਼ਤੇਦਾਰਾਂ 'ਚ ਤੇ ਆਪਣੇ ਯਾਰਾਂ ਮਿੱਤਰਾਂ 'ਚ ਜ਼ਰੂਰ ਸ਼ੇਅਰ ਕਰਿਆ ਕਰੋ। ਬਹੁਤ ਵਧੀਆ ਪਰਿਵਾਰਕ ਕਨਸੈਪਟ ਹੁੰਦਾ ਆਪਣਾ। ਤੇ ਜਿਨ੍ਹਾਂ ਨੇ ਆਪਣੀ ਪਿਛਲੀ ਵੀਡੀਓ ਤੇ ਕਮੈਂਟ ਕਰੀ ਸੀ, ਆਪਾਂ ਉਹਨਾਂ ਦੇ ਨਾਮ ਬੋਲਾਂਗੇ। ਸੁੱਖੀ ਸਵੈਚ, ਬੱਬੀ, ਸਿੰਪਲ ਜੱਟੀ, Prabhjot Dhillon, Sharma family blog, Dilpreet Kaur, Sardarni Kaur, Babbi, Ladi Talwandi, Chaina Singh, Poonam, Kamal Sran, Anjali Kapoor, Riya Kaur, Paramjit Kaur, Rajinder Kaur, Jaspreet Kaur, Alia Khan, Arvinder, Harleen Kaur, Sylvia Walia, Adarsh Walia, Jashan Kaur, Chaina Singh, Soma Rani, Kuldeep Kaur, GS Singh, Gurjinder Singh, Amrit Deol, Deep Deep, Raj Brar, Preet Ramgarhia, Sabi, Anupriya, Sukhmeet, cute K, Swaranjit Kaur, Jaspreet Kaur, Reena Arora, Alia Khan, Daljit Kaur, Ravinder, Prabhjot Dhillon, Neha Rani, Harpreet Kaur, Harpreet Singh, Hansani Wala Preet Sandhu, Nav UK, Ladi Talwandi, Simranjeet Kaur, Jordan Sandhu, PB 10 Deep, Mehak Chaudhary, Dhaliwal Jatt record, Gurmaj Power, Lavroop Sandhu, Sonu Singh, Ishan Patala, Anjali Kapoor, Paramjit Kaur, Harleen Kaur, Lakhwinder Kaur Grewal, Reena Arora, Sukhpinder Dhillon, Rajwant Bhullar, Avtar Kaur, Rajinder Kaur, Kuldeep Singh, Adarsh Walia, Harsimran Kaur, Rajwant Bhullar, Jesus, Gurshan Dhillon. ਹਾਂਜੀ, ਤੇ ਆਪਣੀ ਇਸ ਵੀਡੀਓ ਤੇ ਵੀ ਵੱਧ ਤੋਂ ਵੱਧ ਕਮੈਂਟ ਕਰੋ। ਅਗਲੀ ਵੀਡੀਓ 'ਚ ਆਪਾਂ ਉਹਨਾਂ ਦੇ ਵੀ ਨਾਮ ਬੋਲਾਂਗੇ। ਆਪਣੇ ਪਿੰਡ ਦਾ ਨਾਮ ਜ਼ਰੂਰ ਲਿਖ ਦਿਆ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਆ ਕਰੋ। ਤੁਹਾਡੇ ਖਾਤਰ ਹੀ ਅਸੀਂ ਵੀਡੀਓ ਬਾਈ ਬਣਾਈ ਦੀਆਂ ਤੇ ਸਾਡੀ ਬਹੁਤ ਮਿਹਨਤ ਲੱਗਦੀ ਹੈ, ਤੇ ਤੁਸੀਂ ਵੀ ਜ਼ਰੂਰ ਦੇਖਿਆ ਕਰੋ ਤੇ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਦਿੱਤੀ ਬੈਲ ਆਈਕਨ ਜ਼ਰੂਰ ਦਬਾ ਲਿਓ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਜਿਹਦੀ ਵੀ ਐਕਟਿੰਗ ਵਧੀਆ ਲੱਗਦੀ ਹੁੰਦੀ ਹੈ ਤਾਂ ਕਮੈਂਟ 'ਚ ਉਹਦਾ ਨਾਮ ਜ਼ਰੂਰ ਲਿਖਿਆ ਕਰੋ। ਧੰਨਵਾਦ ਜੀ, ਮਿਲਦੇ ਹਾਂ ਇੱਕ ਨਵੇਂ ਕਨਸੈਪਟ ਤੇ ਨਵੀਂ ਵੀਡੀਓ ਦੇ ਨਾਲ।